ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਜਿਹੜਾ ਪੰਦਰਾਂ ਤਰੀਕ ਦਿੱਤੀ ਵੀ ਸੀ, ਉਸ ਤੋਂ ਬਾਅਦ ਝੋਨੇ ਦੀ ਜਿਹੜੀ ਲਵਾਈ ਆ ਲਗਭਗ ਸ਼ੁਰੂ ਹੋ ਚੁੱਕੀ ਆ। ਪਰ ਜਿਹੜਾ ਮੌਸਮ ਆ ਨਾ, ਉਹ ਮੀਂਹ ਨਾ ਪੈਣ ਦੇ ਕਾਰਨ ਇੰਨਾ ਕੁ ਜ਼ਿਆਦਾ ਹਾਲਾਤ ਖਰਾਬ ਨੇ ਕਿ ਪਾਣੀ ਜਿਹੜਾ ਹੈਗਾ ਉਹ ਪੂਰਾ ਨਹੀਂ ਹੋ ਰਿਹਾ ਖੇਤਾਂ ਦੇ ਵਿੱਚ। ਆ ਦੇਖ ਸਕਦੇ ਹੋ ਤੁਸੀਂ, ਵਾਹਣ ਸੁੱਕਣੇ ਸ਼ੁਰੂ ਹੋ ਗਏ ਨੇ ਵਿੱਚ। ਸੋ ਕੋਸ਼ਿਸ਼ ਕਰੋ, ਜੇ ਪੋਸੀਬਲ ਹੈਗਾ, ਜੇ ਸਰਦਾ ਤਾਂ ਤੁਸੀਂ ਥੋੜ੍ਹਾ ਜਿਹਾ ਆ, ਇੱਕ ਦੋ ਦਿਨ ਕਹਿੰਦੇ ਨੇ ਬਾਰਿਸ਼ ਦੇ ਆਉਣ ਦੇ ਚਾਂਸ ਨੇ, ਤਾਂ ਮੀਂਹ ਦਾ ਜਿਹੜਾ ਹੈਗਾ ਦੇਖ ਲਓ, ਜੇ ਬਾਰਿਸ਼ ਆ ਜਾਵੇ ਉਸ ਤੋਂ ਬਾਅਦ ਝੋਨੇ ਦੀ ਜਿਹੜੀ ਲਵਾਈ ਆ ਉਹ ਸ਼ੁਰੂ ਕਰ ਲਿਓ, ਕਿਉਂਕਿ ਇੱਥੇ ਨਾਲ ਤਾਂ ਤੁਹਾਡੀ ਲਵਾਈ ਖਰਚਾ ਪੈਣਾ, ਕੱਦੂ ਕਰਨਾ, ਵਾਹਣ ਨੇ ਤੇੜਾ ਛੱਡ ਜਾਣੀ, ਉਹ ਤੇੜਾ ਛੱਡਤੀ ਆ ਵਾਹਣ ਨੇ, ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪੂਰਾ ਨਹੀਂ ਹੋਣਾ। ਸੋ ਕਿਸਾਨ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਆ, ਠੀਕ ਆ, ਝੋਨਾ ਤਾਂ ਚਲੋ ਲਾਉਣਾ ਹੀ ਆ ਹਨਾ, ਕਿਉਂਕਿ ਆਪਾਂ ਲਾਸਟ ਸਾਲਾਂ ਦੇ ਵਿੱਚ ਵੀ ਦੇਖਦੇ ਹਾਂ, ਪਿਛਲੇ ਸਾਲਾਂ ਵਿੱਚ ਵੀਹ ਵੀਹ ਜਦੋਂ ਤਰੀਕ ਦਿੱਤੀ ਵੀ ਹੁੰਦੀ ਹੈ ਝੋਨੇ ਦੀ, ਉਦੋਂ ਵੀ ਤਾਂ ਆਪਾਂ ਵੀਹ ਪੱਚੀ ਤਰੀਕ ਨੂੰ ਝੋਨਾ ਲਾਉਣੀ ਆ। ਜੇ ਪੰਜ ਚਾਰ ਦਿਨ ਹੁਣ ਲੇਟ ਹੋ ਜਾਵਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੇ ਆਹ ਹਾਲਾਤ ਨੇ ਤੁਸੀਂ ਦੇਖ ਰਹੇ ਹੋ, ਆਹ ਦੇਖੋ ਵਾਹਣ ਜਿਹੜਾ ਹੈਗਾ ਉਹ ਤੇੜਾ ਛੱਡਣਾ ਸਟਾਰਟ ਹੋ ਚੁੱਕਿਆ ਵਾ। ਸੋ ਇਹ ਜੀਰੀ ਲਾ ਕੇ ਫਿਰ ਤੁਸੀਂ ਕੀ ਕਰੋਗੇ? ਨਾ ਤਾਂ ਤੁਹਾਡਾ ਝੋਨੇ ਦਾ ਨੁਕਸਾਨ ਆ, ਦੂਸਰਾ ਪਾਣੀ ਦੀ ਜਿਹੜੀ ਹੁਣ ਇਹਦੇ ਵਿੱਚ ਜਿੰਨਾ ਕੁ ਪਾਣੀ ਪਾਇਆ ਸੀ ਉਹਦੀ ਵੇਸਟ ਹੀ ਆ, ਕਿਉਂਕਿ ਨਾਲ ਤਾਂ ਝੋਨਾ ਸੁੱਕੂਗਾ, ਨਾਲੇ ਤਰੇੜਾ ਛੱਡੂ ਵਾਹਣ, ਤਰੇੜਾ ਛੱਡਤੀ ਤਾਂ ਪਾਣੀ ਹੋਰ ਭਾਲੂਗਾ ਇਹ। ਉਸ ਤੋਂ ਬਾਅਦ ਝੋਨੇ ਦੇ ਚੱਲਣ ਦੇ ਵਿੱਚ ਵੀ ਦਿੱਕਤ ਆਉਣੀ ਹੈਗੀ ਤੇ ਕਿਤੇ ਨਾ ਕਿਤੇ ਮਤਲਬ ਕਿਸਾਨ ਨੂੰ ਦੋਹਰੀ ਜਿਹੜੀ ਮਾਰ ਦਾ ਸਾਹਮਣਾ ਕਰਨਾ ਪੈਣਾ ਗਾ। ਸੋ ਕਿਸਾਨ ਭਰਾਵੋ, ਤੁਹਾਨੂੰ ਅਪੀਲ ਆ, ਜੇ ਹੋ ਸਕਦਾ ਤਾਂ ਇਸ ਨੂੰ ਜ਼ਰੂਰ ਸਿਰ ਮੱਥੇ ਰੱਖਿਓ। ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇ ਦੱਸ ਰਹੇ ਨੇ ਚਾਂਸਸ ਹੈਗੇ ਨੇਗੇ, ਸਤਾਈ ਤਰੀਕ ਨੂੰ ਵੀ ਬਾਰਿਸ਼ ਦੱਸੀ ਵੀ ਆ ਤੇ ਅੱਜ ਤੇ ਕੱਲ੍ਹ 'ਚ ਵੀ ਜਿਹੜਾ ਹੈਗਾ ਗਾ ਮੌਸਮ ਨੇ ਨੈੱਟ ਜਿਹੜਾ ਹੈਗਾ ਮੌਸਮ ਮੀਂਹ ਦਾ ਆਸਾਰ ਬਣੇ ਹੋਏ ਨੇਗੇ। ਸੋ ਕੋਸ਼ਿਸ਼ ਕਰੋ, ਜੇ ਮੀਂਹ ਪੈਣ ਤੋਂ ਬਾਅਦ ਜਿਹੜਾ ਝੋਨਾ ਲੱਗਦਾ ਉਹ ਨਾਲ ਤਾਂ ਚੱਲਣ ਦੇ ਵਿੱਚ ਸੌਖਾ ਚੱਲ ਪਊਗਾ ਤੇ ਦੂਸਰਾ ਪਾਣੀ ਜਿਹੜੀ ਪੂਰਤੀ ਆ ਉਹ ਕਿਤੇ ਨਾ ਕਿਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਪੂਰੀ ਕੀਤੀ ਜਾ ਸਕਦੀ ਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਝੋਨਾ ਲਾਉਣਾ ਕੋਈ ਉਹ ਬਾਹਲਾ ਜ਼ਿਆਦਾ ਮਤਲਬ ਆਪਾਂ ਨੂੰ ਫਾਇਦੇਮੰਦ ਸਾਬਤ ਨਹੀਂ ਹੋਣਾ। ਸੋ ਦੋ ਚਾਰ ਦਿਨ ਵੇਟ ਕਰ ਲਓ ਤੇ ਝੋਨਾ ਤਾਂ ਚਲੋ ਲਾਉਣਾ ਹੀ ਆ ਹਨਾ, ਪਰ ਆਪਣਾ ਵੇਸਟੇਜ ਨਾ ਹੋਵੇ, ਨਾ ਪਾਣੀ, ਨਾ ਸਮਾਂ, ਨਾ ਪੈਸਾ। ਤੇ ਇਸ ਲਈ ਹੱਥ ਜੋੜ ਕੇ ਅਪੀਲ ਕਰਦੇ ਹਾਂ ਤੁਹਾਨੂੰ ਕਿ ਮੌਸਮ ਨੂੰ ਜ਼ਰੂਰ, ਜੇ ਲੱਗਦਾ ਇੰਟਰਨੈਟ ਆਪਾਂ ਸਾਰੀ ਦੇਖਦੇ ਹਾਂ ਕਿ ਨੈੱਟ 'ਤੇ ਜੇ ਮੌਸਮ ਨੇ ਦੱਸਿਆ ਹੋਇਆ ਗਾ ਤਾਂ ਉਹਨੂੰ ਜ- ਦੇਖ ਪੜਤਾਲ ਕਰਕੇ ਉਹਦੀ ਫਿਰ ਉਸ ਤੋਂ ਬਾਅਦ ਝੋਨਾ ਲਾਵੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਕਿਸਾਨ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਵੋ। ਸੋ ਇਸ ਬਾਰੇ ਤੁਹਾਡੇ ਕੀ ਕਹਿਣਾ ਗਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰ ਲਿਓ। ਧੰਨਵਾਦ।